ਆਓ ਜੀ, ਜੀ ਆਇਆਂ ਨੂੰ। ਜੋ ਸੁੱਖ ਵਿੱਚ ਸਾਥ ਦੇਣ, ਉਹ ਰਿਸ਼ਤੇ ਹੁੰਦੇ ਨੇ। ਜੋ ਦੁੱਖ ਵਿੱਚ ਸਾਥ ਦੇਣ, ਉਹ ਫਰਿਸ਼ਤੇ ਹੁੰਦੇ ਨੇ। ਜੇ ਦੋਨੇ ਦੁੱਖਾਂ ਸੁੱਖਾਂ 'ਚ ਸਾਥ ਦੇਣ, ਉਹ ਤਾਂ ਰੱਬ ਹੁੰਦਾ। ਇਹ ਸਾਡੇ ਉਹ ਭਰਾ ਜੀ, ਜਿਨ੍ਹਾਂ ਦੀ ਵਜ੍ਹਾ ਨਾਲ ਇਹ ਵੱਡੀਆਂ ਵੱਡੀਆਂ ਕਬੀਲਦਾਰੀਆਂ, ਵੱਡੇ ਵੱਡੇ ਸੰਦ ਸਾਧਨ, ਉਹ ਵੱਡੇ ਵੱਡੇ ਲਾਂਘਾਂ ਪੱਟਦੇ। ਸਾਡਾ ਪਰਿਵਾਰ ਆ, ਜਿਹਨੂੰ ਆਪਾਂ ਲੇਬਰ ਕਹਿ ਦਿੰਦੇ ਹਾਂ। ਸਾਡਾ ਸਭ ਤੋਂ ਵੱਡੀ ਖੁਸ਼ੀ ਵਾਲਾ ਦਿਨ ਇਹ ਹੁੰਦਾ, ਅਸੀਂ ਇਹਨਾਂ ਨੂੰ ਕੁਝ ਨਹੀਂ ਦੇ ਸਕਦੇ, ਘਿਓ ਦਾ ਡੱਬਾ, ਇੱਕ ਮਠਿਆਈ ਦਾ ਡੱਬਾ। ਘਿਓ ਦਾ ਡੱਬਾ ਤਾਂ ਵੀ ਅਸੀਂ ਦਾਰੂ ਦੀ ਬੋਤਲ ਵੀ ਦੇ ਸਕਦੇ, ਨਹੀਂ ਦਿੱਤੀ। ਅਸੀਂ ਕੁੜਤਾ ਪਜਾਮਾ ਵੀ ਦੇ ਸਕਦੇ, ਨਹੀਂ ਦੇ ਸਕਦੇ। ਉਹ ਗਾਹਾਂ ਜਿਵੇਂ ਜਿਵੇਂ ਸਮਾਂ ਆਊਗਾ ਹੀ ਦੇਵਾਂਗੇ। ਇਹਨਾਂ ਬੰਦਿਆਂ ਦੀ ਬੇਇੱਜ਼ਤੀ ਨਹੀਂ ਕੀਤੀ ਅਸੀਂ, ਇਹਨਾਂ ਦੀ ਇੱਜ਼ਤ ਕੀਤੀ ਆ ਵੀ ਤੁਸੀਂ ਭਾਈ ਦੀਵਾਲੀ ਤੋਂ ਦੀਵਾਲੀ ਤੱਕ ਸਾਡਾ ਸਾਥ ਦਿੱਤਾ, ਹੋਲੀ ਤੋਂ ਹੋਲੀ ਤੱਕ ਸਾਥ ਦਿੱਤਾ, ਵਿਸਾਖੀ ਤੋਂ ਵਿਸਾਖੀ ਤੱਕ ਸਾਥ ਦਿੱਤਾ। ਹਰ ਤਿਉਹਾਰ ਤੇ ਅਸੀਂ ਇਹਨਾਂ ਨੂੰ ਚੀਜ਼ ਦਿੰਦੇ ਹਾਂ। ਗੁਰੂ ਰਾਮਦਾਸ ਕਿਰਪਾ ਰੱਖਣ। ਇਹ ਸਾਡੇ ਭਰਾ ਜੈਂਟਲਮੈਨ ਬਣੇ ਫਿਰਦੇ ਹਨ। ਸਾਨੂੰ ਚਾਅ ਚੜ੍ਹਦਾ ਵੀ ਸਾਡੇ ਨਾਲ ਦੇ ਬੰਦੇ ਵਧੇ ਆ ਬਾਈ, ਚਿੱਤ ਖੁਸ਼ ਹੁੰਦਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜੇ ਇਹ ਨਾ ਹੁੰਦੇ ਤਾਂ ਇਹ ਵੱਡੀਆਂ ਵੱਡੀਆਂ ਕਬੀਲਦਾਰੀਆਂ ਦੀਆਂ ਲਾਂਘਾਂ ਨਹੀਂ ਪੱਟ ਸਕਦੇ। ਜੇ ਇਹ ਨਾ ਹੁੰਦੇ, ਇਹ ਵੱਡੇ ਵੱਡੇ ਸਾਧਨ ਨਹੀਂ।
ਹੈਪੀ ਦੀਵਾਲੀ।
ਬਹੁਤ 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 ਸ਼ੁਕਰੀਆ ਭਾਈ ਤੁਹਾਡਾ।
ਚਲੋ, ਭਾਜੋ।
ਜੀ ਆਇਆਂ ਨੂੰ। ਗੁਰੂ ਰਾਮਦਾਸ ਕਿਰਪਾ ਰੱਖਣ, ਇਹਨਾਂ ਦੇ ਘਰਾਂ 'ਚ ਖੁਸ਼ੀਆਂ ਆਈਆਂ, ਸਾਡੇ ਘਰਾਂ 'ਚ ਵੀ ਖੁਸ਼ੀਆਂ ਆਈਆਂ। ਪਟਾਕੇ ਨਹੀਂ ਵੰਡੇ ਅਸੀਂ, ਹੋਰ ਕੁਝ ਨਹੀਂ ਵੰਡਿਆ। ਬਾਕੀ ਤੁਸੀਂ ਦੱਸਿਓ ਕਿਵੇਂ ਲੱਗਿਆ, ਵੱਧ ਤੋਂ ਵੱਧ ਸ਼ੇਅਰ ਕਰਿਓ ਭਾਈ। ਪਿਰਤ ਪਾਉਣ ਦੀ ਕੋਸ਼ਿਸ਼ ਕੀਤੀ ਅਸੀਂ ਤੇ ਪਿਰਤਾਂ ਵਾਲਿਆਂ ਨੂੰ ਬੰਦੇ ਦੁਨੀਆ ਯਾਦ ਰੱਖਦੀ। ਸ਼ੁਕਰੀਆ, ਜੀ ਆਇਆਂ ਨੂੰ, ਬਹੁਤ ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਸੀਂ ਵੀ ਆਪਣੇ ਭਰਾਵਾਂ ਨੂੰ ਐਂ ਆਪਣੇ ਨਾਲ ਮੋਢੇ ਨਾਲ ਮੋਢਾ ਅੜਾਉਣ ਦੀ ਕੋਸ਼ਿਸ਼ ਕਰੋ। ਸ਼ੁਕਰੀਆ ਜੀ।